ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਨੂੰ, ਸੰਗਤ ਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਬਹੁਤ ਹੀ ਮਾੜਾ ਹਾਲ ਚੱਲ ਰਿਹਾ ਹੈ ਹੜ੍ਹਾਂ ਦੇ ਕਾਰਨ। ਸੋ ਪਿੰਡ ਕੋਟਲਾ ਨਿਹੰਗ ਵੱਲੋਂ, ਖਾਲਸਾ ਪ੍ਚਾਰ ਕਮੇਟੀ ਵੱਲੋਂ ਅਤੇ ਸ਼ੇਰ ਏ ਪੰਜਾਬ ਕਲੱਬ ਦੇ ਸਹਿਯੋਗ ਨਾਲ ਰਾਹਤ ਸਮੱਗਰੀ, ਜਿਸ ਦੇ ਵਿੱਚ ਕਿ 100 ਅਚਾਰ ਦੀਆਂ ਗੱਠਾਂ ਜਾਨਵਰਾਂ ਵਾਸਤੇ, ਸੋ ਕੱਪੜਾ ਬੀਬੀਆਂ ਵਾਸਤੇ, ਭਰਾਵਾਂ ਵਾਸਤੇ ਅਤੇ ਹੋਰ ਕਈ ਕਿਸਮ ਦੀ ਰਾਹਤ ਸਮੱਗਰੀ ਜੋ ਕਿ ਉੱਥੇ ਲੋੜ ਹੈ, ਮੱਛਰਦਾਨੀਆਂ, ਤਰਪਾਲਾਂ ਅਤੇ ਹੋਰ ਪੇਸਟਾਂ, ਸੈਨੀਟਾਈਜ਼ ਸਮਾਨ, ਜਿੰਨਾ ਵੀ ਸਾਡੇ ਵੱਲੋਂ ਅਸੀਂ ਸੇਵਾ ਕੀਤੀ ਹੈ। ਸੋ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਵਾਧੂ ਸਾਡਾ ਸਾਰਿਆਂ ਨੇ ਸਹਿਯੋਗ ਕੀਤਾ ਹੈ। ਇਹ ਸਾਰਾ ਖਰਚਾ ਖਾਲਸਾ ਪ੍ਚਾਰ ਕਮੇਟੀ ਵੱਲੋਂ ਦਿੱਤਾ ਗਿਆ ਅਤੇ ਪਿੰਡ ਦੇ ਸਹਿਯੋਗ ਨਾਲ ਹੋਰ ਪਿੰਡ ਦੇ ਵਿੱਚੋਂ ਬਹੁਤ ਸਾਰੀਆਂ ਬੀਬੀਆਂ, ਮਾਈਆਂ, ਭੈਣਾਂ ਨੇ ਕਛਹਿਰਿਆਂ ਦੀ ਵੀ ਸੇਵਾ ਕੀਤੀ ਹੈ, ਜੋ ਉਹਨਾਂ ਨੇ 2-3 ਦਿਨਾਂ ਤੋਂ ਸਿਲਾਈ ਕਰਕੇ ਬਜ਼ੁਰਗਾਂ ਲਈ, ਬੀਬੀਆਂ ਲਈ, ਅੰਮ੍ਰਿਤਧਾਰੀ ਸਿੰਘਾਂ ਦੇ ਲਈ ਕਛਹਿਰੇ ਵੀ ਤਿਆਰ ਕੀਤੇ ਹਨ। ਸੋ ਪਿੰਡ ਵਾਸੀਆਂ ਦਾ ਬਹੁਤ ਹੀ ਸਹਿਯੋਗ ਮਿਲਿਆ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਇੱਥੇ ਸਾਹਿਬ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਤੋਂ ਅਰਦਾਸ ਕੀਤੀ ਗਈ ਹੈ ਅਤੇ ਹੁਣ ਗੱਡੀਆਂ ਰਵਾਨਾ ਕੀਤੀਆਂ ਜਾ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।